ਇਕਬਾਲ ਸਿੰਘ ਲਾਲਪੁਰਾ ਜੀ ਮੌਜੂਦ ਨੇ ਤੇ ਹਸਤਨਾਪੁਰ ਤੁਸੀਂ ਸਰ ਗਏ ਸੀਗੇ ਪਿੱਛੇ ਜੇ, ਬਟ ਮੈਂ ਪੜ੍ਹਿਆ ਸੀ ਤੁਹਾਡੇ ਫੇਸਬੁੱਕ ਪੇਜ ਤੇ, ਤੇ ਉੱਥੋਂ ਦਾ ਕੀ ਵਾਕਿਆ ਸੀ ਉਹ?
ਹਸਤਨਾਪੁਰ ਦੇ ਨਾਲ ਹੀ ਵਿੱਚ ਹੀ ਕਸਬਾ ਸੈਫਪੁਰ ਹੈ। ਭਾਈ ਧਰਮ ਸਿੰਘ ਜਿਹੜੇ ਗੁਰੂ ਸਾਹਿਬ ਦੇ ਪੁਕਾਰ ਤੇ ਭਾਈ ਦਇਆ ਸਿੰਘ ਨੇ ਪਹਿਲੀ ਵਾਰੀ ਆ ਕੇ ਪੇਸ਼ ਹੋਇਆ, ਸ਼ੀਸ਼ ਅਰਪਣ ਕੀਤਾ। ਭਾਈ ਧਰਮ ਸਿੰਘ ਨੇ ਦੂਜਾ ਸ਼ੀਸ਼ ਅਰਪਣ ਕੀਤਾ ਸੀ। ਫਿਰ ਭਾਈ ਸਾਹਿਬ ਸਿੰਘ, ਮੋਹਕਮ ਸਿੰਘ ਤੇ ਹਿੰਮਤ ਸਿੰਘ ਨੇ ਸ਼ੀਸ਼ ਅਰਪਣ ਕੀਤਾ ਸੀ। ਉਹਨਾਂ ਨੂੰ ਗੁਰੂ ਸਾਹਿਬ ਨੇ ਪੰਜ ਪਿਆਰੇ ਦਾ ਖਿਤਾਬ ਦਿੱਤਾ ਸੀ, ਥਾਪਿਆ ਸੀ ਔਰ ਉਹ ਗੁਰੂ ਸਾਹਿਬ ਦੇ ਅੰਗ ਸੰਗ ਰਹੇ ਪੂਰਾ ਜੀਵਨ। ਭਾਈ ਧਰਮ ਸਿੰਘ ਸੈਫਪੁਰ ਦੇ ਰਹਿਣ ਵਾਲੇ ਸੀ, ਕਮਿਊਨਿਟੀ ਦੇ ਦਲਾਲ ਜੱਟ ਸੀਗੇ, ਦਲਾਲ ਜੱਟਾਂ ਦਾ ਉਹ ਪਿੰਡ ਹੈ। ਔਰ ਮੈਂ ਕਿਉਂਕਿ ਇਤਿਹਾਸ ਦਾ ਖੋਜੀ ਵੀ ਹਾਂ ਤੇ ਮੈਂ ਸਮਝਦਾ ਸੀ ਵੀ ਉਹਨਾਂ ਦੇ ਉੱਥੇ ਇੱਕ ਪ੍ਰਚਾਰ ਕੇਂਦਰ ਬਣਨਾ ਚਾਹੀਦਾ ਸੀ ਜਿੱਥੋਂ ਸਿੱਖ ਧਰਮ ਦੇ ਇਹ ਪੰਜ ਮੁੱਢਲੀਆਂ ਸੰਸਥਾਵਾਂ। ਇਹਨਾਂ ਲਈ ਮੈਂ ਬਿਦਰ ਵੀ ਜਾ ਕੇ ਆਇਆ ਜਿੱਥੋਂ ਦੇ ਭਾਈ ਸਾਹਿਬ ਸਿੰਘ ਸੀ। ਭਾਈ ਸਾਹਿਬ ਸਿੰਘ ਦੇ ਪਰਿਵਾਰ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ, ਬਿਦਰ 'ਚ ਵੀ ਨਹੀਂ ਪਤਾ। ਇਸੇ ਤਰ੍ਹਾਂ ਹੀ ਭਾਈ ਮੋਹਕਮ ਸਿੰਘ ਦਾ ਪਰਿਵਾਰ, ਉੱਥੇ ਵੀ ਦਵਾਰਕਾ ਜੀ ਕਿਸੇ ਨੂੰ ਨਹੀਂ ਪਤਾ। ਜਗਨਨਾਥਪੁਰੀ ਭਾਈ ਹਿੰਮਤ ਸਿੰਘ ਦੇ ਪਰਿਵਾਰ ਬਾਰੇ ਨਹੀਂ ਪਤਾ। ਮੈਂ ਇਹ ਸਾਰੀ ਜਗ੍ਹਾ ਜਾ ਕੇ ਆਇਆ ਸੀ। ਭਾਈ ਦਇਆ ਸਿੰਘ ਦਾ ਪਰਿਵਾਰ ਪੰਚਕੂਲੇ ਰਹਿੰਦਾ ਹੈ। ਭਾਈ ਨੌ ਨਿਹਾਲ ਸਿੰਘ ਹੋਰੀ ਬੜੇ ਰੋਟੀ ਪਾਣੀ ਖਾਂਦੇ ਗੁਜ਼ਾਰੇ ਵਾਲੇ ਆਦਮੀ ਨੇ, ਅੱਛਾ ਬਿਜ਼ਨਸ ਕਰਦੇ ਆ। ਇਹਨਾਂ ਨੂੰ ਭਾਈ ਮੋਹਕਮ ਸਿੰਘ ਦੇ ਪਰਿਵਾਰ ਨੂੰ, ਸੌਰੀ, ਭਾਈ ਧਰਮ ਸਿੰਘ ਦੇ ਪਰਿਵਾਰ ਨੂੰ ਤੇ ਭਾਈ ਦਇਆ ਸਿੰਘ ਦੇ ਪਰਿਵਾਰ ਨੂੰ ਅ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੇ ਤਿੰਨ ਸੌ ਸਾਲਾ ਸਿਰਜਣਾ ਦਿਵਸ ਮਨਾਉਣ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਕੌਮ ਨੇ ਸਨਮਾਨਿਤ ਵੀ ਕੀਤਾ ਸੀ ਔਰ ਜਗ੍ਹਾ ਜਗ੍ਹਾ ਇਹਨਾਂ ਨੂੰ ਬੁਲਾਉਂਦੇ ਰਹਿੰਦੇ ਆ। ਤਾਂ ਮੈਂ ਮੇਰੇ ਮਨ ਦਾ ਸੰਕਲਪ ਹੈ ਕਿ ਇਹ ਪੰਜ ਜਗ੍ਹਾ ਹੀ ਜਿੱਥੋਂ ਦੇ ਰਹਿਣ ਵਾਲੇ ਸੀ, ਸਿੱਖੀ ਦੇ ਪ੍ਰਚਾਰ ਕੇਂਦਰ ਖੁੱਲ੍ਹਣੇ ਚਾਹੀਦੇ ਆ, ਪ੍ਰਸਾਰ ਹੋਣਾ ਚਾਹੀਦਾ। ਤੇ ਮੈਂ ਇਸ ਲਈ ਉੱਥੇ ਗਿਆ ਸੀਗਾ ਤੇ ਉਹਨਾਂ ਦੇ ਜਿਹੜੇ ਅੱਜ ਦੇ ਵੰਸ਼ਜ ਹੈ ਭਾਈ ਵਿਨੋਦ ਸਿੰਘ, ਭਾਈ ਗੁਰਪ੍ਰੀਤ ਸਿੰਘ, ਉਹਨਾਂ ਨੂੰ ਮਿਲਿਆ ਸੀ। ਉਹਨਾਂ ਦੇ ਜਿਹੜਾ ਜਿੱਥੇ ਭਾਈ ਧਰਮ ਸਿੰਘ ਹਸਤਨਾਪੁਰ ਗਿਆ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਵੀ ਮਿਲਿਆ ਜਾਵੇ ਤੇ ਵੇਖਿਆ ਜਾਵੇ ਕਿ ਧਰਮ ਪ੍ਰਚਾਰ ਜਾਂ ਸਿੱਖਾਂ ਦੀ ਉੱਥੇ ਕੀ ਦਸ਼ਾ ਆ। ਤੇ ਇੱਕੋ ਹੀ ਕਮਰਾ ਸੀ, ਮੇਰੇ ਖਿਆਲ ਹੈ ਕਿ ਦਸ ਬਾਈ ਛੇ ਦਾ ਕਮਰਾ, ਜਿੱਥੇ ਅੱਜ ਕੱਲ੍ਹ ਮਹਾਰਾਜ ਦਾ ਪ੍ਰਕਾਸ਼ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਉਸ ਕਮਰੇ ਦੇ ਵਿੱਚ ਹੀ ਭਾਈ ਧਰਮ ਸਿੰਘ ਦਾ ਜਨਮ ਹੋਇਆ ਸੀ ਤੇ ਜਿਹੜੇ ਅੱਜ ਵੰਸ਼ਜ ਉਹਨਾਂ ਦੇ ਅਖਸ ਭਾਈ ਗੁਰਪ੍ਰੀਤ ਸਿੰਘ, ਉਹਨਾਂ ਦਾ ਵੀ ਜਨਮ ਉੱਥੇ ਹੀ ਹੋਇਆ ਸੀ। ਲੇਕਿਨ ਉਹ ਇੰਨਾ ਛੋਟਾ ਕਮਰਾ ਹੈ, ਉਹਦੇ ਤੇ ਉਦੋਂ ਅੱਜ ਕੱਲ੍ਹ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਤਾ। ਉੱਨੀ ਸੌ ਨੜਿਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਅਕਾਲੀ ਆਗੂ ਉੱਥੇ ਗਏ ਸੀ। ਉਹਨਾਂ ਨੇ ਉਹਨਾਂ ਨੂੰ ਆਖਿਆ ਕਿ ਇਹ ਘਰ ਸਾਨੂੰ ਦੇ ਦਿਓ, ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੰਦੇ ਹਾਂ, ਧਰਮ ਪ੍ਰਚਾਰ ਦਾ ਕੇਂਦਰ ਬਣਾ ਦਿਆਂਗੇ। ਲੇਕਿਨ ਅੱਜ ਤੱਕ ਇਸ ਗੱਲ ਨੂੰ ਛੱਬੀ ਸਾਲ ਹੋ ਚੱਲੇ, ਇੱਕ ਕਾਰ ਸੇਵਾ ਵਾਲੇ ਬਾਬਿਆਂ ਨੇ ਉਹ ਗੁਰਦੁਆਰੇ ਤੇ ਉਹਨਾਂ ਦੇ ਘਰ ਦੀ ਉਸ ਜਗ੍ਹਾ ਤੇ ਕਬਜ਼ਾ ਕਰ ਲਿਆ। ਗੁਰਦੁਆਰਾ ਹਲੇ ਤਮੀਰ ਅਧੀਨ ਹੈ, ਬਣਿਆ ਨਹੀਂ ਪੂਰਾ। ਨਾ ਉੱਥੇ ਲੰਗਰ ਬਣ ਬਣਦਾ, ਈਵਨ ਪ੍ਰਸ਼ਾਦ ਵੀ ਨਹੀਂ ਬਣਦਾ। ਪ੍ਰਚਾਰ ਪ੍ਰਸਾਰ ਦੀ ਤਾਂ ਕਿਹੜੀ ਗੱਲ ਹੈ। ਪਰਿਵਾਰ ਆਪਣੇ ਘਰੋਂ ਬਾਹਰਲੇ ਪਾਸੇ ਜਿਸ ਉਹਨੇ ਛੋਟਾ ਘਰ ਬਣਾਇਆ, ਉਹ ਵੀ ਕਰਜ਼ਾ ਲੈ ਕੇ ਬਣਾਇਆ ਸੀ ਤੇ ਉਹਦਾ ਪੈਸਾ ਵੀ ਉਹ ਪਰਿਵਾਰ ਪੂਰੀ ਤਰ੍ਹਾਂ ਦੇ ਨਹੀਂ ਸਕਿਆ। ਬੈਂਕ ਦਾ ਕਰਜ਼ਾ ਉਹਨਾਂ ਤੇ ਦੁੱਗਣਾ ਤਿੱਗਣਾ ਵੱਧ ਗਿਆ। ਸੋ ਮੈਂ ਦੇਖ ਕੇ ਦੁੱਖ ਹੋਇਆ ਇਹਨਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਦੇ ਬਜ਼ੁਰਗਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਕੌਮ ਲਈ ਕੁਰਬਾਨੀਆਂ ਕੀਤੀਆਂ, ਖਾਲਸਾ ਪੰਥ ਦੀ ਨੀਂਹ ਰੱਖੀ ਉਹਨਾਂ ਨੇ। ਜਦੋਂ ਗੁਰੂ ਸਾਹਿਬ ਨੇ ਆਵਾਜ਼ ਦਿੱਤੀ ਕਿ ਮੈਨੂੰ ਇੱਕ ਸੀਸ ਚਾਹੀਦਾ, ਤੇ ਭਾਈ ਧਰਮ ਸਿੰਘ ਅੱਗੇ ਆਏ ਭਾਈ ਦਇਆ ਸਿੰਘ ਤੋਂ ਬਾਅਦ। ਤੇ ਅੱਜ ਉਹਨਾਂ ਦਾ ਪਰਿਵਾਰ ਜਿਹੜਾ ਹੈ, ਉਹਦੀ ਆਰਥਿਕ ਸਥਿਤੀ ਬਹੁਤ ਅੱਛੀ ਨਹੀਂ। ਉੱਥੇ ਧਰਮ ਪ੍ਰਚਾਰ ਪ੍ਰਸਾਰ ਲਈ ਕੁਛ ਨਹੀਂ ਕੀਤਾ ਗਿਆ। ਉੱਥੇ ਇਹ ਦਲਾਲ ਜੱਟ ਹੈਗੇ ਨੇ ਜਿਹੜੇ ਯੂਪੀ 'ਚ ਵੀ ਬਹੁਤ ਸਾਰੇ ਨੇ, ਹਰਿਆਣੇ 'ਚ ਵੀ ਹੈ। ਇਹ ਉਸ ਜਿਹੜਾ ਬਰਾਦਰੀ ਨਾਲ ਸੰਬੰਧਿਤ ਸੀਗੇ ਤੇ ਅੱਜ ਵੀ ਉਹ ਬੜੇ ਖੁਸ਼ੀ ਨਾਲ ਮਿਲੇ ਔਰ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਜਿਹੜੇ ਪੂਰਵਜ ਹੈ ਉਹ ਸਿੱਖ ਧਰਮ ਨਾਲ ਜੁੜੇ ਸੀ ਔਰ ਸਿੱਖ ਲਈ ਗੁਰੂ ਦੇ ਹੁਕਮ ਲਈ ਉਹਨਾਂ ਨੇ ਆਪਣਾ ਜੀਵਨ ਅਰਪਣ ਕੀਤਾ ਸੀ।
ਕਹੀ ਹੈ ਵੀ ਕਾਰ ਸੇਵਾ ਦੇ ਨਾਂ ਤੇ ਕਿਸੇ ਨੇ ਉੱਥੇ ਕਬਜ਼ਾ ਕੀਤਾ ਹੋਇਆ, ਤੇ ਕਿਆ ਉਹ ਕੰਮ ਨਹੀਂ ਚੱਲ ਰਿਹਾ ਉੱਥੇ?
ਉੱਥੇ ਕੋਈ ਜਿਹੜਾ ਹੈ ਜੀ, ਮੈਂ ਤਾਂ ਜਾ ਕੇ ਗਿਆ, ਮੈਨੂੰ ਇੰਨਾ ਦੁੱਖ ਲੱਗ ਗਿਆ ਕਿ ਉੱਥੇ ਪ੍ਰਸ਼ਾਦ ਵੀ ਨਹੀਂ ਦਿੱਤਾ ਸੀ। ਅਰਦਾਸ ਤਾਂ ਕੀਤੀ ਉੱਥੇ ਜਾ ਕੇ, ਮਹਾਰਾਜ ਦਾ ਪ੍ਰਕਾਸ਼ ਹੈਗਾ, ਪਰ ਉੱਥੇ ਦਾ ਪ੍ਰਸ਼ਾਦ ਵੀ ਦੇਣ ਵਾਲਾ ਕੋਈ ਨਹੀਂ ਸੀ। ਨਾ ਕਥਾ ਨਾ ਕੀਰਤਨ। ਲੋਕਾਂ ਨੂੰ ਤਾਂ ਪਤਾ ਤਾਂ ਹੀ ਲੱਗੇਗਾ ਨਾ। ਪ੍ਰਚਾਰ ਦਾ ਭਾਵ ਤਾਂ ਇਹੀ ਹੈ ਵੀ ਗੁਰੂ ਦਾ ਸੁਨੇਹਾ, ਭਾਈ ਧਰਮ ਸਿੰਘ ਦਾ ਇਤਿਹਾਸ ਘਰ ਘਰ ਲੋਕਾਂ 'ਚ ਲੈ ਕੇ ਜਾਇਆ ਜਾਵੇ।
ਐਸਜੀਪੀਸੀ ਨੂੰ ਇਸ ਤਰ੍ਹਾਂ ਉਪਰਾਲਾ ਜਿਹੜਾ ਕਰਨਾ ਚਾਹੀਦਾ।
ਮੈਂ ਐਸਜੀਪੀਸੀ ਦਾ ਪੰਜਾਬ ਤੱਕ ਸੰਬੰਧਿਤ ਹੈ, ਮੈਂ ਕਿਸੇ ਇੱਕ ਸੰਸਥਾ, ਇੱਕ ਵਿਅਕਤੀ ਨੂੰ ਦੋਸ਼ ਨਹੀਂ ਦਿੰਦਾ। ਗੱਲ ਇਹ ਹੈ ਵੀ ਕੌਮ ਨੂੰ ਸਾਰੇ ਨੂੰ ਇਕੱਠੀ ਹੋ ਕੇ, ਸਾਰੇ ਸਿੱਖ ਸਮਾਜ ਨੂੰ ਇਕੱਠਾ ਹੋ ਕੇ ਇਹ ਜ਼ਿੰਮੇਵਾਰੀ ਆਪਣੇ ਉੱਪਰ ਲੈਣੀ ਚਾਹੀਦੀ ਹੈ ਕਿ ਕਿਵੇਂ ਅਸੀਂ ਆਪਣਾ ਇਤਿਹਾਸ ਸੰਭਾਲਣਾ ਤੇ ਕਿਵੇਂ ਅਸੀਂ ਸਿੱਖ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਲਾਲਪੁਰਾ ਸਾਹਿਬ ਨੇ ਕਹੀ ਹੈ ਕਿ ਜਿਹੜੇ ਅੱਜ ਅਸੀਂ ਥਾਂ ਥਾਂ ਲੰਗਰ ਲਗਾਉਂਦੇ ਹਾਂ, ਬਹੁਤ ਵੱਡੀ ਜਿਹੜੀ ਸਾਨੂੰ ਇੱਕ ਸ਼ੋਹਰਤ ਮਿਲੀ ਹੋਈ ਹੈ ਕਿ ਸਿੱਖ ਕੌਮ ਕਦੇ ਪਿੱਛੇ ਨਹੀਂ ਹਟਦੀ ਹੈਗੀ, ਪਰ ਲੇਕਿਨ ਆਪਣੇ ਆਪਣੇ ਸਾਡੇ ਘਰ ਦੇ ਵਿੱਚ ਜਿਵੇਂ ਕਹਿੰਦੇ ਰੁਲ ਰਹੇ ਹਾਂ, ਪੰਜਾਬੀ ਦੀ ਸ਼ਬਦ ਹੈ ਕਿ ਉਹਨਾਂ ਵੱਲ ਜਿਹੜਾ ਧਿਆਨ ਖਾਸ ਦੇਣਾ ਚਾਹੀਦਾ। ਧੰਨਵਾਦ ਸਰ। ਅੱਜ ਅ, ਸਾਡੇ ਨਾਲ ਇਕਬਾਲ ਸਿੰਘ ਲਾਲਪੁਰਾ ਜੀ ਮੌਜੂਦ ਨੇ ਤੇ ਹਸਤਨਾਪੁਰ ਤੁਸੀਂ ਸਰ ਗਏ ਸੀਗੇ ਪਿੱਛੇ ਜੇ, ਬਟ ਮੈਂ ਪੜ੍ਹਿਆ ਸੀ ਤੁਹਾਡੇ ਫੇਸਬੁੱਕ ਪੇਜ ਤੇ ਤੇ ਉੱਥੋਂ।